ਲੋ ਜੀ ਪੰਜਾਬੀਓ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਾਡੀ ਪੰਜਾਬੀਆਂ ਦੀ ਤੜ ਜਿਹੜੀਆਂ ਨੇ ਏਜੰਸੀਆਂ ਕਿਵੇਂ ਚੈੱਕ ਕਰਦੀਆਂ ਨੇ। ਗੱਲ ਤਾਂ ਇਹ ਬਹੁਤ ਛੋਟੀ ਹੈ ਜੇਕਰ ਇਹਨੂੰ ਸੋਚਿਆ ਜਾਵੇ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਏਜੰਸੀਆਂ ਨੇ ਦਿਮਾਗ ਕਿੱਥੇ ਲੜਾਇਆ। Punjab ਦੇ ਵਿੱਚ, ਸਾਡੀ ਗੁਰੂ ਨਗਰੀ ਦੇ ਵਿੱਚ ਜੋ ਇੱਕ ਮੇਲਾ ਥ੍ਰੀ ਵੀਲਰਾਂ ਰਾਹੀਂ ਕਰਵਾਉਣ ਦੀ ਗੱਲ ਕੀਤੀ ਗਈ ਸੀ। ਮੈਂ ਥ੍ਰੀ ਵੀਲਰ ਸ਼ਬਦ ਵਰਤ ਰਹੀ ਹਾਂ ਕਿਉਂਕਿ ਜਿਹੜਾ ਉਹਨਾਂ ਦੇ ਲਈ ਸ਼ਬਦ ਵਰਤਿਆ ਜਾਂਦਾ ਨਾ, ਉਹਦੇ ਲਈ ਮੇਰਾ ਜ਼ਮੀਰ ਮੈਨੂੰ ਅਲਾਉ ਨਹੀਂ ਕਰਦਾ ਕਿ ਉਹ ਸ਼ਬਦ ਵਰਤਾਂ। ਔਰ ਜੇਕਰ ਆਪਾਂ ਗੱਲ ਕਰੀਏ ਤਾਂ ਲਿਖਤੀ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਕਿ ਗਏ, ਉਹਨਾਂ ਦਾ ਮੇਲਾ ਲੱਗ ਰਿਹਾ ਸੀ ਗੇਆਂ ਦਾ। ਪਰ ਬਾਈ ਜੀ, ਇੱਕ ਗੱਲ ਦੱਸਦੇ ਆ ਕਿ ਏਜੰਸੀਆਂ ਨੇ ਤੜ ਚੈੱਕ ਕਰਨ ਦੇ ਲਈ ਇੱਕ ਤਰੀਕ ਦੇ ਦਿੱਤੀ ਕਿ Amartsar ਦੀ ਧਰਤੀ ਦੇ ਵਿੱਚ, ਗੁਰੂ ਨਗਰੀ ਦੀ ਧਰਤੀ ਦੇ ਵਿੱਚ ਇਹਨਾਂ ਥ੍ਰੀ ਵੀਲਰਾਂ ਦਾ ਜਿਹੜਾ ਹੈਗਾ ਮੇਲਾ ਹੋਏਗਾ। ਇੱਕ ਨਵਾਂ ਸ਼ਬਦ ਮਿਲ ਗਿਆ ਨਾ ਤੁਹਾਨੂੰ ਇਹਨਾਂ ਗੇਆਂ ਦੇ ਲਈ। ਤੇ ਜਿਹੜੇ ਮੇਰੇ ਵੀਰ ਇੱਕ ਟੈਂਕੇ ਵਾਲਾ ਸ਼ਬਦ ਵਰਤਦੇ ਨੇ ਹਨਾ, ਮੈਂ ਤੁਹਾਨੂੰ ਤੀਸਰਾ ਸ਼ਬਦ ਦੇ ਦਿੱਤਾ ਥ੍ਰੀ ਵੀਲਰ। ਇਹਨਾਂ ਥ੍ਰੀ ਵੀਲਰਾਂ ਦਾ ਮੇਲਾ ਹੋਣਾ ਸੀਗਾ, ਪਰ ਹੋਇਆ ਕੀ ਕਿ ਇਹ ਮੇਲੇ ਦੀ ਜਿਹੜੀ ਡੇਟ ਅਨਾਉਂਸ ਕੀਤੀ ਗਈ ਸੀ, ਇਹ ਸਿਰਫ ਇਸ ਲਈ ਸੀ, ਇਹ ਦੇਖਣ ਲਈ ਕਿ ਜਿਹੜੇ punjabi ਨੇ ਨਾ, ਇਹਨਾਂ ਦੇ ਵਿੱਚ ਕਿੰਨੀ ਕੁ ਤੜ ਹੈ। ਤੇ ਜੇਕਰ ਆਪਾਂ ਗੱਲ ਕਰੀਏ ਲੁਧਿਆਣੇ ਤੋਂ ਸਿਮਰਨਜੀਤ ਸਿੰਘ ਮੰਡ ਦੀ, ਬਾਈ ਅੱਜ ਤਾਂ ਉਹਨੂੰ ਨੀਂਦ ਨਹੀਂ ਆਣੀ, ਕਿਉਂਕਿ ਉਹਦਾ ਤਾਂ ਵਿਚਾਰੇ ਦਾ ਸੁਪਨਾ ਹੀ ਅਧੂਰਾ ਰਹਿ ਗਿਆ, ਕਿਉਂਕਿ ਸਭ ਤੋਂ ਵੱਡਾ ਥ੍ਰੀ ਵੀਲਰਾਂ ਦਾ ਜੇਕਰ ਆਪਾਂ ਕਹੀਏ ਨਾ ਬਾਦਸ਼ਾਹ ਜਿਹੜਾ ਹੈਗਾ ਉਹ ਸਿਮਰਨਜੀਤ ਸਿੰਘ ਮੰਡ ਹੀ ਹੈ, ਜਿਹਨੂੰ ਆਪਾਂ ਉਹਦੇ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਲੋਕ ਉਹਦੇ ਉਹ ਭਿਓ ਭਿਓ ਕੇ ਛਿੱਤਰ ਮਾਰਦੇ ਆ, ਪਰ ਉਹ ਮੰਡ ਇੰਨਾ ਬੇਸ਼ਰਮ ਬੰਦਾ ਆ ਕਿ ਉਹਨੂੰ ਉਹਨਾਂ ਛਿੱਤਰਾਂ ਦਾ ਅਸਰ ਹੀ ਨਹੀਂ ਹੁੰਦਾ। ਲੋ ਜੀ ਪੰਜਾਬੀਓ, ਤੁਹਾਡੀ ਤੜ ਚੈੱਕ ਕਰੀ ਏਜੰਸੀਆਂ ਨੇ, ਪਰ ਨਾਲ ਦੀ ਨਾਲ ਜਿਹੜਾ ਇਹ ਮੇਲਾ ਹੈਗਾ ਇਹਨੂੰ ਰੱਦ ਕਰ ਦਿੱਤਾ ਗਿਆ, ਕਿਉਂਕਿ ਤਾਂ ਤੜ ਚੈੱਕ ਕਰਨੀ ਸੀ, ਉਹਨਾਂ ਨੇ ਕਿਹੜਾ ਇਹ ਮੇਲਾ ਕਰਵਾਉਣਾ ਸੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਅਧੀਨ ਕੀ ਕੀਤਾ ਗਿਆ ਕਿ ਜਿਨ੍ਹਾਂ ਮੁੰਡਿਆਂ ਦੇ ਸਿਰ ਦੇ ਉੱਤੇ, ਜਿਨ੍ਹਾਂ ਨੇ ਜਿਨ੍ਹਾਂ ਥ੍ਰੀ ਵੀਲਰ, ਮੁੰਡੇ ਨਹੀਂ ਥ੍ਰੀ ਵੀਲਰ, ਜਿਨ੍ਹਾਂ ਥ੍ਰੀ ਵੀਲਰਾਂ ਦੇ ਸਿਰ ਦੇ ਉੱਤੇ ਪੱਗ ਹੈ, ਜਿਨ੍ਹਾਂ ਦੇ ਦਾੜ੍ਹੀ ਹੈ, ਉਹਨਾਂ ਦਾ ਉੱਥੇ ਮੇਲਾ ਕਰਵਾਉਣ ਅਨਾਉਂਸ ਕਰ ਦਿੱਤਾ ਤਾਂ ਜੋ ਸਾਡੀ ਸਿੱਖ ਭਾਈਚਾਰੇ ਨੂੰ ਬਦਨਾਮ ਕੀਤਾ ਜਾਵੇ ਤੇ ਲੋਕਾਂ ਦੇ ਸਾਹਮਣੇ ਸਾਨੂੰ ਤਮਾਸ਼ਾ ਬਣਾਇਆ ਜਾਵੇ। ਕਿਉਂਕਿ ਆਪਾਂ punjabi ਫਿਲਮਾਂ ਛੱਡੋ, ਹਿੰਦੀ ਫਿਲਮਾਂ ਵਿੱਚ ਵੀ ਦੇਖਿਆ ਕਿ ਕਿਸ ਤਰ੍ਹਾਂ ਇੱਕ ਸਿੱਖ ਦਾ ਮਜ਼ਾਕ ਬਣਾਇਆ ਜਾਂਦਾ ਹੈ ਨਾ, ਉਹਦੇ ਤੇ ਪੂਰੀ ਇੱਕ ਕਮੇਡੀ ਮੂਵੀ ਬਣਾਈ ਜਾਂਦੀ ਹੈ, ਫਿਰ ਆਪਾਂ ਬੈਠ ਕੇ ਹੱਸਦੇ ਹਾਂ ਹਨਾ। ਆਪਾਂ ਬੇਵਕੂਫ ਲੋਕ ਕਮੇਡੀ ਮੂਵੀ ਜਿਹਦੇ ਵਿੱਚ ਇੱਕ ਸਰਦਾਰ ਦਾ ਮਜ਼ਾਕ ਬਣਾਇਆ ਜਾਂਦਾ ਉਹ ਦੇਖਦੇ ਆ ਤੇ ਹੱਸਦੇ ਆ। ਸੇਮ ਐਜ਼ it is ਬਾਈ ਜੀ, ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਮੇਲਾ ਜਿਹੜਾ ਹੈਗਾ gay ਮੇਲਾ, ਥ੍ਰੀ ਵੀਲਰਾਂ ਦਾ ਮੇਲਾ ਜਿਹੜਾ ਅਨਾਉਂਸ ਕੀਤਾ ਗਿਆ ਸੀ। ਪਰ ਇਹਨਾਂ ਨੇ ਤੜ ਚੈੱਕ ਕਰਨੀ ਸੀ, ਤੜ ਚੈੱਕ ਕਰ ਲਈ, ਦੇਖ ਲਿਆ ਕਿ ਬਾਈ ਜੀ ਇੱਥੇ ਪੰਜਾਬੀਆਂ ਦਾ ਇੱਕ ਆਇਆ, ਦੂਜਾ ਅਨਾਉਂਸ ਕਰਤਾ ਸਿਮਰਨਜੀਤ ਸਿੰਘ ਮੰਡ ਨੇ ਕਿ ਮੈਂ ਜਾ ਮੈਂ ਆ ਰਿਹਾ, ਤੇ ਪਤਾ ਲੱਗ ਗਿਆ ਵੀ ਇਹ ਤਾਂ ਮਾਹੌਲ ਜਿਹੜਾ ਭਖੇਗਾ ਔਰ ਕਿਤੇ ਨਾ ਕਿਤੇ ਜਾ ਕੇ ਇਸ ਮਾਹੌਲ ਦੇ ਭਖਣ ਦਾ ਜਿਹੜਾ ਖਾਮਿਆਜਾ ਹੈ ਉਹ ਭਗਵੰਤ ਸਿੰਘ ਮਾਨ ਨੂੰ ਨਹੀਂ ਲੋਕਾਂ ਨੇ ਦੇਣਾ ਸੀ, ਉਹ ਖਮਿਆਜਾ ਭੁਗਤਣਾ ਪੈਣਾ ਸੀ ਬੀਜੇਪੀ ਨੂੰ, ਕਿਉਂਕਿ ਇਸ ਵਕਤ ਜੇਕਰ ਦੇਖਿਆ ਜਾਵੇ ਤਾਂ ਬੀਜੇਪੀ ਪੂਰੀ ਪੰਜਾਬ ਦੇ ਵਿੱਚ ਸਰਗਰਮ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹੀ ਉਹੀ ਕਦਮ ਪੁੱਟ ਰਹੇ ਨੇ ਜੋ ਬੀਜੇਪੀ ਨੂੰ ਅੱਗੇ ਵਧਾਉਣ ਦੇ ਵਿੱਚ ਉਹਨਾਂ ਦਾ ਸਾਥ ਦੇਗੀ। ਸੋਚੋ ਗੱਲ ਕੀ ਹੈ ਤੇ ਕੀ ਬਣਾ ਦਿੱਤੀ ਗਈ ਥ੍ਰੀ ਵੀਲਰਾਂ ਦਾ ਮੇਲਾ, ਜਿੱਥੇ ਜਿੱਥੇ ਦਾੜੀਆਂ ਵਾਲੇ ਤੇ ਦਸਤਾਰਾਂ ਵਾਲਿਆਂ ਨੇ ਆਪਣੇ ਆਪ ਨੂੰ ਕੁੜੀਆਂ ਦੀ ਤਰ੍ਹਾਂ ਨੱਚ ਟੱਪ ਕੇ ਦਿਖਾਉਣਾ ਸੀ। ਅਨਾਉਂਸ ਕਰਤਾ, ਅੱਜ ਰੱਦ ਕਰਤਾ। ਰੱਦ ਕਰਨ ਦਾ ਸਿਰਫ ਤੇ ਸਿਰਫ ਇੱਕੋ ਕਾਰਨ ਇਹ ਹੈ ਕਿ ਸਾਡੀ ਤੜ ਚੈੱਕ ਕਰਨੀ ਸੀ। ਤੜ ਚੈੱਕ ਕਰ ਲਈ, ਦੇਖ ਲਿਆ ਕਿ ਪੰਜਾਬੀ ਕਿੱਥੇ ਕੁ ਸਟੈਂਡ ਕਰਦੇ ਨੇ। ਤੇ ਬਾਈ ਜੀ, ਇੱਕ ਗੱਲ ਯਾਦ ਰੱਖਿਓ, ਜੇਕਰ ਅਸੀਂ ਅੱਜ ਵੀ ਨਾ ਜਾਗੇ ਤਾਂ ਉਹ ਸਮਾਂ ਦੂਰ ਨਹੀਂ ਹੈ ਜਦੋਂ ਹਰ ਸਿੱਖ ਦਾ ਇੱਕ ਮਜ਼ਾਕ ਬਣਾਇਆ ਜਾਏਗਾ, ਜਦੋਂ ਹਰ ਸਿੱਖ ਨੂੰ ਸਿਰਫ ਕਮੇਡੀ ਲਈ ਵਰਤਿਆ ਜਾਏਗਾ, ਤੇ ਜਦੋਂ ਲੋਕ ਜੇਕਰ ਇਸ ਤਰ੍ਹਾਂ ਹੀ ਇਹਨਾਂ ਗੇਆਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਰਹੇ ਨਾ, ਇਹਨਾਂ ਥ੍ਰੀ ਵੀਲਰਾਂ ਨੂੰ ਜੇਕਰ ਤੁਸੀਂ ਇਸ ਤਰ੍ਹਾਂ ਹੀ ਸਵਾਰੀਆਂ ਇਹਨਾਂ ਤੇ ਢੋ ਢੋ ਕੇ ਤੁਸੀਂ ਇਹਨਾਂ ਨੂੰ ਪ੍ਰਮੋਟ ਕਰਦੇ ਰਹੇ, ਤਾਂ ਯਾਦ ਰੱਖਿਓ ਪੰਜਾਬੀਓ, ਉਹ ਸਮਾਂ ਦੂਰ ਨਹੀਂ ਜਿਸ ਦਿਨ ਪੰਜਾਬੀਆਂ ਦੇ ਘਰ ਦੇ ਵਿੱਚ ਇੱਕ ਇੱਕ ਨੌਜਵਾਨ ਜਿਹੜਾ ਅੱਜ ਤੱਕ ਕਹਿੰਦਾ ਸੀ ਨਾ ਕਿ ਅਸੀਂ ਆਈਲੈਟਸ ਕਰਕੇ ਬਾਹਰ ਜਾਣਾ, ਉਹ ਨੌਜਵਾਨ ਪਤਾ ਕੀ ਕਿਹਾ ਕਰਨਗੇ? ਅਸੀਂ ਤਾਂ ਥ੍ਰੀ ਵੀਲਰ ਬਣਨਾ, ਥ੍ਰੀ ਵੀਲਰ ਬਣ ਕੇ ਪੈਸੇ ਵੱਧ ਆਉਂਦੇ ਨੇ। ਸੋਚੋ, ਬਹੁਤ ਦੂਰ ਦੀ ਸਾਜ਼ਿਸ਼ ਹੈ, ਜਾਗਣ ਦੀ ਲੋੜ ਹੈ ਪੰਜਾਬੀਓ। ਜਾਗੇ ਜਾਂ ਸੁੱਤੇ ਪਏ?